ਕਣਕ ਹੋ ਗਈ ਮਹੀਨੇ ਦੀ, ਰਿਓ ਦੀ ਵਾਰੀ ਅੱਜ ਆਈ ਆ। ਪਾਉਣ ਵੇਲੇ ਯਾਦ ਆਉਂਦਾ ਇਹ। ਇੱਕ ਇੱਕ ਬੂਟੇ ਦਾ, ਆਹ ਵਾਲੇ ਬੂਟੇ ਦਾ ਫਲਾਰ ਦੇਖੋ ਕਿੰਨਾ, ਸਾਰੇ ਹੀ ਐਵੇਂ ਆ। ਇਹ ਤੋਂ 10 ਦਿਨ ਪਹਿਲਾਂ ਦੀ ਸੁਪਰ ਸੀਡਰ ਵਾਲੀ ਕਣਕ ਆ। ਸੁਪਰ ਸੀਡਰ ਵਾਲੀ ਕਣਕ ਓਨਾ ਪਾੜਦੀ ਨਹੀਂ ਹੈਗੀ ਜਿੰਨੀ ਰੋਟਾਵੇਟਰ ਵਾਲੀ ਕਣਕ ਪਾੜਦੀ ਆ, ਯਾਨੀ ਰੂਹ ਖੁਸ਼ ਕਰ ਦਿੰਦੀ ਆ। ਆਹ ਕਣਕ ਇਹਦੇ ਬਿਲਕੁਲ ਹਾਣ ਪ੍ਰਮਾਣ ਆ ਆਪਣੀ, ਆਹ ਕਣਕ ਤੇ ਆਹ ਕਣਕ। ਇਹਨੂੰ ਹਜੇ ਪਾਣੀ ਭਲਾ ਹੀ ਆ ਯਾਰ ਇਹ ਚੀਜ਼ ਦਾ ਤਾਂ। ਆਏ ਹੋਏ ਆ ਸੁਸਾਇਟੀ 'ਚ ਰਿਓ ਚੱਕਣ, ਕਣਕ ਹੋ ਗਈ ਮਹੀਨੇ ਦੀ, ਰਿਓ ਦੀ ਵਾਰੀ ਅੱਜ ਆਈ ਆ। ਪਾਉਣ ਵੇਲੇ ਯਾਦ ਆਉਂਦਾ ਇਹ। ਐਂਡ ਤੇ ਹੀ ਆ ਕੰਮ। ਥੈਲੇ ਜੰਮ ਜਾਂਦੇ ਆ ਕੁਛ। ਉਹੀ ਆ, ਥੱਲੜੇ ਦੇ ਦਾਬ ਚ ਆ ਜਾਂਦੇ ਆ ਨਾ, ਉਹ ਮੌਸਮ ਦਾ ਫਰਕ ਪੈ ਜਾਂਦਾ ਕੋਈ। ਉਹੀ ਆ ਨਾ, ਉਹ ਚੀਜ਼ ਦਾ ਫਰਕ ਪੈ ਜਾਂਦਾ। ਹਾਂ। ਮੇਰੇ ਹਿਸਾਬ ਨਾਲ 18, 19 ਤਾਂ ਆ ਹੀ ਜਾਣੇ ਨੇ ਬੜੇ ਆਰਾਮ ਨਾਲ। 12 ਹੋ ਗਏ, 12 ਆ ਗਏ, ਚਾਰ ਉੱਤੇ ਸਿੱਧੇ ਹਜੇ ਤੇ ਬਰਾਬਰ ਬਰਾਬਰ 16, ਦੋ ਪਿੱਛੇ 18, ਨੇੜੇ ਹੀ ਲੱਗ ਜਾਣੇ ਆ, 20, 22 ਤਾਂ ਆ ਜਾਣੇ ਨੇ। ਚੱਲ ਕੋਈ ਨਹੀਂ, ਜਿੰਨੇ ਜਾਂਦੇ ਓਨੇ ਲੈ ਜਾਂਦੇ ਆ। ਕੱਲ੍ਹ ਨੂੰ ਪੈ ਜਾਣੇ 8-9 ਥੈਲੇ ਤਾਂ ਇਕੱਠੇ ਹੀ, ਫਿਰ ਉਹਤੋਂ ਬਾਅਦ ਦੇਖ ਲਾਂਗੇ।
ਹਾਂ, ਉੱਤੇ ਹੋ ਗਿਆ।
ਬਹੁਤ ਔਖਾ ਲੈ ਕੇ ਆਂਦਾ। ਆਹ ਥੈਲਾ ਰਾਹ 'ਚ ਡਿੱਗ ਗਿਆ ਸੀ ਆਹ ਵਾਲਾ, ਫੇਰ ਦੁਬਾਰਾ ਚੱਕ ਕੇ ਰੱਖਿਆ। ਪਹੁੰਚ ਗਏ ਘਰੇ, ਲਿਆਂਦਾ। ਹੁਣ ਲਾਹ ਕੇ ਖੜ੍ਹਾ ਦਿੰਦੇ ਆ, ਬਾਅਦ 'ਚ ਲੈ ਜਾਵਾਂਗੇ। ਪਹਿਲਾਂ ਉਧਰਲੀ ਕਣਕ ਜਿਹੀ ਕਰ ਆਈਏ ਸੈੱਟ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਆਏ ਹੋਏ ਆ ਜੀ ਮੋਟਰ ਤੇ, ਹਵਾ ਚੱਲਦੀ ਆ ਪੂਰੀ ਮਾਰੋ ਮਾਰ। ਦੋ ਕੁ ਦਿਨ ਦੀ ਠੰਡ ਵੀ ਸੋਹਣੀ ਹੋਣ ਲੱਗ ਗਈ। ਕਣਕ ਆਪਣੀ ਸਾਰੀ ਬੀਜੀ ਗਈ ਸੀ। ਅੱਜ ਰਿਓ ਪਾਉਣ ਦੀ ਤਿਆਰੀ ਆ ਪਾਣੀ ਲੱਗਣ ਤੋਂ ਬਾਅਦ। ਅੱਜ ਪਹਿਲੇ ਦਿਨ ਰਿਓ ਲੈ ਕੇ ਆਂਦਾ। ਲਿਆਂਦੇ ਤਾਂ ਸਕੂਟਰੀ ਤੇ ਹੀ ਆ, ਦੋ ਕੁ ਥੈਲੇ ਲਿਆਂਦੇ। ਮੈਂ ਕਿਹਾ ਚਲੋ ਜਿਹੜੇ ਪਹਿਲਾਂ ਪਾਣੀ ਲੱਗਿਆ ਹੈ ਨਾ, ਉਹ ਖੇਤ ਥੋੜ੍ਹੇ ਜਿਹੇ ਪੈਰ ਜਿਹਾ ਖੜ੍ਹਨ ਲੱਗ ਗਿਆ। ਮੈਂ ਕਿਹਾ ਉਹਨੂੰ ਲਾ ਦਈਏ, ਉਹਨੂੰ ਰਿਓ ਲਾ ਕੇ ਫਿਰ ਬਾਕੀ ਇੱਕ ਦੋ ਦਿਨਾਂ ਤੱਕ ਪਾ ਦਾਂਗੇ। ਇੱਕ ਯਾਰ ਕਣਕ ਦਾ ਸਾਡੇ ਏਰੀਏ 'ਚ ਵੀ ਬੜਾ ਚੱਕਰ ਪੈਣ ਲੱਗ ਗਿਆ ਹੁਣ। ਆਹ ਜਿਹੜੀ ਉਹ ਪਤਾ ਨਹੀਂ ਤਾਂ ਸੁੰਡੀ ਆ ਕਿ ਸਿਉਂਕ ਆ, ਰੱਬ ਹੀ ਜਾਣਦਾ ਕੀ ਚੱਕਰ ਆ। ਸਾਰੀ ਕਣਕ ਹੀ ਮੂੰਹ ਲੱਗਣੋਂ ਹਟਣ ਲੱਗ ਗਈ। ਆਪਣੇ ਜ਼ਿਆਦਾ ਨਹੀਂ ਹੈਗੀ, ਹੈਗੀ ਆਪਣੇ ਮੰਨ ਲਓ ਵਿੱਘੇ ਕੁ ਦਾ ਕਿਆਰਾ, ਉਹਦੇ ਵਿੱਚ ਇੱਕ ਸਾਈਡ ਸਾਈਡ ਆ, ਤੁਹਾਨੂੰ ਦਿਖਾਉਣਾ ਮੈਂ। ਤੇ ਇੱਕ ਆਪਣੇ ਹੋਰ ਪਿੰਡੋਂ ਮੁੰਡਾ ਵਿਚਾਰਾ ਸਾਰੀ ਜ਼ਮੀਨ ਠੇਕੇ ਤੇ ਲੈ ਕੇ ਖੇਤੀ ਕਰਦਾ, 8-9 ਕਿੱਲੇ ਠੇਕੇ ਤੇ ਲਏ ਹੋਏ ਨੇ।
ਉਹਨੇ 6 ਕਿੱਲੇ ਵਾਹੇ ਨੇ ਕੱਲ੍ਹ ਆਹੀ ਚੱਕਰ 'ਚ। ਕੱਲ੍ਹ ਕਹਿੰਦਾ ਸੀ 32 ਦਿਨ ਦੀ ਕਣਕ ਹੋ ਗਈ। 32 ਦਿਨ ਦੀ ਹੋਣ ਤੋਂ ਬਾਅਦ ਮੰਨ ਕੇ ਚੱਲੋ 60 ਤੋਂ 70% ਖੇਤ ਖਾਲੀ ਹੋ ਗਿਆ ਉਹਦਾ। ਹੁਣ ਉਹਨੇ ਰਾਏ ਲਈ ਇੱਕ ਦੋ ਬੰਦਿਆਂ ਦੀ, ਉਹ ਕਹਿੰਦੇ ਵਾਹ ਦੇ ਵੀ ਵਾਹੇ ਬਿਨਾਂ ਲੋਟ ਨਹੀਂ ਆਉਣੀ ਇਹ। ਹੁਣ ਕੱਲ੍ਹ ਵਾਹਤੀ, 2-4 ਦਿਨ ਤੱਕ ਖੇਤ ਬੱਤ ਆਊਗਾ, ਫਿਰ ਬੀਜੂਗਾ। ਆਪਣੇ ਕੁਛ ਕੁਛ ਬੂਝੇ ਹੋਣ ਲੱਗ ਗਏ, ਕੁਛ ਜਿਵੇਂ ਸਹੀ ਵੀ ਨੇ ਹਨਾ। ਤੁਹਾਨੂੰ ਆਹ ਦਿਖਾਉਣਾ, ਦੇਖੋ ਆਹ ਵਾਲੇ ਖੇਤ 'ਚ ਆਪਣੇ ਇਹ 'ਚ ਆਹੀ ਲਾਈਨ ਇੱਕ ਖਾਲ ਦੇ ਆ ਨਾਲ ਨਾਲ ਆਹ ਇਹਦੇ ਵਿੱਚ ਹੀ ਆ। ਹੋਰ ਬਾਕੀ ਹਜੇ ਤੱਕ ਫਿਲਹਾਲ ਬਚਾਅ, ਸਾਰੇ ਖੇਤਾਂ 'ਚ ਹੀ ਬਚਾਅ। ਬਾਕੀ ਇਹਦੇ 'ਚ ਸੀਗਾ, ਇਹਦੇ 'ਚ ਕੁਛ ਜਗ੍ਹਾ ਖਾਲੀ ਵੀ ਹੋ ਗਈ, 5-5 4-4 ਫੁੱਟ ਥਾਂ ਖਾਲੀ ਵੀ ਹੋ ਗਿਆ। ਪੱਟ ਕੇ ਦੇਖਿਆ ਆਪਾਂ, ਪਿਛਲੀ ਵੀਡੀਓ 'ਚ ਦਿਖਾਇਆ ਸੀ, ਪਰ ਅੜ ਗਿਆ ਕੰਮ ਉੱਥੇ ਕੀ ਰੁਕ ਗਿਆ। ਕੁਛ ਕੁ ਹੈਗੇ ਆ ਜਿਹੜੀ ਜਾਣੀ ਬੂਝਾ ਮੁਰਝਾਉਣ ਜੇ ਲੱਗ ਗਿਆ, ਸੁੱਕਣ ਲੱਗ ਗਿਆ, ਉਹ ਹੇਠੋਂ ਖਤਮ ਆ, ਉਹ ਟੁੱਟਿਆ ਹੋਇਆ ਲਾ ਲਓ ਕੁਛ ਵੀ। ਸਭ ਤੋਂ ਬੈਸਟ ਲੱਗਿਆ ਕੰਮ ਜਿਹੜਾ ਆਪਾਂ ਕਹਿੰਦੇ ਨਾ ਖੇਤ ਬਣਾ ਕੇ ਸੁੱਕੇ ਖੇਤ 'ਚ, ਆਹ ਕਣਕ ਆਪਣੀ ਮੰਨੋ ਦੂਜੀ ਜਿਹੜੀ ਅਗੇਤੀ ਕਣਕ ਆ, ਉਹਦੇ ਨਾਲੋਂ 10 ਦਿਨ ਲੇਟ ਸੀ, ਨਾਲੇ ਸੁੱਕੇ ਖੇਤ 'ਚ ਬੀਜੀ ਹੋਈ ਸੀ ਬਿਲਕੁਲ। ਇੰਨੀ ਕਣਕ ਪਾਟੀ ਆ ਨਾ ਇਹ, ਕਿੰਨੀ ਕਿੰਨੀ ਸਾਈਡਾਂ ਨੂੰ ਫਲਾਰ ਦੇਖੋ ਇੱਕ ਇੱਕ ਬੂਟੇ ਦਾ, ਆਹ ਵਾਲੇ ਬੂਟੇ ਦਾ ਫਲਾਰ ਦੇਖੋ ਕਿੰਨਾ, ਸਾਰੇ ਹੀ ਐਵੇਂ ਆ। ਇਹ ਤੋਂ 10 ਦਿਨ ਪਹਿਲਾਂ ਦੀ ਸੁਪਰ ਸੀਡਰ ਵਾਲੀ ਕਣਕ ਆ। ਸੁਪਰ ਸੀਡਰ ਵਾਲੀ ਕਣਕ ਓਨਾ ਪਾੜਦੀ ਨਹੀਂ ਹੈਗੀ ਜਿੰਨੀ ਰੋਟਾਵੇਟਰ ਵਾਲੀ ਕਣਕ ਪਾੜਦੀ ਆ, ਜਾਣੀ ਰੂਹ ਖੁਸ਼ ਕਰ ਦਿੰਦੀ ਆ। ਆਹ ਕਣਕ ਇਹਦੇ ਬਿਲਕੁਲ ਹਾਣ ਪ੍ਰਮਾਣ ਆ ਆਪਣੀ ਆਹ ਕਣਕ ਤੇ ਆਹ ਕਣਕ। ਇਹਨੂੰ ਹਜੇ ਪਾਣੀ ਚੱਲਦਾ, ਜਾਣੀ ਉਹ ਪਰਲੇ ਪਾਸੋਂ ਲੱਗ ਗਏ ਲਾਉਣ। ਇਹਦਾ ਫਟਾਰ ਦੇਖੋ ਨਾਰਮਲ ਜਿਹਾ, ਇਹਦੇ ਨਾਲੋਂ ਡੇਢੀ ਹੋਈ ਖੜੀ ਆ ਕਣਕ। ਬਾਕੀ ਰਿਓ ਪਾਉਣ ਲੱਗੇ ਆ, ਪਾ ਕੇ ਰਿਓ ਦਿਖਾਉਂਦੇ ਆ ਫਿਰ ਰੰਗ ਢੰਗ ਬਾਕੀ ਗਾਹਾਂ ਵਾਲੇ। ਆਹੀ ਸੀਗੀ ਟੈਨਸ਼ਨ ਜੀ ਥੋੜ੍ਹੀ ਜਿਹੀ ਜ਼ਿਆਦਾ ਬਈ ਖਰਾਬ ਹੀ ਨਾ ਹੋ ਜੇ ਹਨਾ ਕਿਤੇ। ਚਲੋ ਜੇ ਹੋ ਵੀ ਜਾਊ ਮਾੜਾ ਮੋਟਾ ਹੁਣ ਵਿੱਘਾ ਅੱਧਾ ਵਿੱਘਾ ਇਹ ਚ, ਮੈਂ ਕਿਹਾ ਹੈ ਆਹੀ ਆ ਨਾਲ ਨਾਲ ਹੀ ਬਈ ਪਾਣੀ ਲਾਉਣ ਲੱਗੇ ਭਿਉਂ ਕੇ ਛਿੱਟਾ ਮਾਰ ਦਾਂਗੇ ਕਣਕ ਦਾ, ਕੁਛ ਜਿਹੜੀ ਮਾੜੀ ਮੋਟੀ ਮਰੂਗੀ ਜਿੰਨੀ ਕੁ ਉਨੀ ਕੁ ਨਾਲ ਜੰਮ ਆਊਗੀ। ਤੇ ਆ ਵੀ ਇਹ ਚ ਵੀ ਕਣਕ ਹੀ ਬੀਜਤੀ ਆ। ਊਂ ਸਬਜ਼ੀ ਭਾਜੀ ਨੂੰ ਰੱਖ ਲਿਆ ਵਾਹ ਕੇ, ਗਿੱਲਾ ਥੋੜ੍ਹਾ ਜਿਹਾ ਜ਼ਿਆਦੇ ਸੀ, 2-3 ਦਿਨ ਸਮਾਂ ਨਹੀਂ ਲੱਗਿਆ। ਚਲੋ ਹੁਣ ਕਰਦੇ ਆ ਇਹਦਾ ਵੀ। ਆਹ ਦੇਖੋ ਸਕੂਟਰੀ ਤੇ ਰੱਖੇ ਪਏ ਆ ਦੋ ਥੈਲੇ, ਆਹ ਦੇ ਸਾਹਮਣੇ। ਹੁਣ ਝੋਲੀ ਝਾਲੀ ਟੰਗ ਲਈ ਆਪਾਂ, ਚੱਲਦੇ ਆ ਰੋਹ ਪਾਉਣ, ਦਿਖਾਉਂਦੇ ਆ ਤੁਹਾਨੂੰ ਜਾ ਕੇ ਨਾਲੇ ਕਣਕ ਜਿਹਨੂੰ ਰਿਓ ਪਾਉਣਾ ਕਿਵੇਂ ਖੜੀ ਆ। ਹਾਂਜੀ, ਦੇਖੋ ਤਾਂ ਕਿਵੇਂ ਆ ਕਣਕ, ਵਧੀਆ ਖੜੀ ਆ। ਦੇਖਣ ਨੂੰ ਐਂ ਲੱਗਦੀ ਆ ਇਹ ਜਿਵੇਂ ਸੁਪਰ ਸੀਡਰ ਨਾਲ ਬੀਜੀ ਹੁੰਦੀ ਆ ਜਾਂ ਮਸ਼ੀਨ ਨਾਲ। ਇਹ ਰੋਟਾਵੇਟਰ ਦੀ ਬਿਜਾਈ ਆ, ਦੇਖ ਲਓ।
ਇਹ ਜਿਹੜੀ ਅਗੇਤੀ ਕਣਕ ਸੀ ਆਪਾਂ, ਉਹ ਰੋਟਾਵੇਟਰ ਵਾਲੀ ਆ। ਇਹ ਰਿਓ ਪਾਉਣ ਲੱਗੇ ਹੋਏ ਆ, ਮੈਂ ਕਿਹਾ ਪਾ ਦਈਏ ਪਹਿਲਾਂ। ਪੈਰ ਊਂ ਤਾਂ ਵੈਸੇ ਬਾਹਲਾ ਗਿੱਲਾ ਤਾਂ ਹੈ ਨਹੀਂਗਾ, ਮਿੱਟੀ ਮੁੱਟੀ ਨਹੀਂ ਲੱਗਦੀ ਬਾਹਲੀ ਪੈਰਾਂ ਨੂੰ। ਆਪਾਂ ਕਿਹੜਾ ਉਹਦੇ ਵਾਲੀ ਦਵਾਈ ਪਾਉਣੀ ਸੀ, ਦੂਈ ਗੁੱਲੀ ਡੰਡੇ ਵਾਲੀ, ਕੱਲਾ ਯੂਰੀਆ ਪਾਉਣਾ ਸੀ, ਤਾਂ ਕਰਕੇ ਥੋੜ੍ਹਾ ਜਿਹਾ ਚੜ੍ਹਾ ਲਿਆ ਸੀ ਖੇਤ। ਹੁਣ ਇੱਕ ਸਪਰੇਅ ਕਰ ਦਾਂਗੇ, ਮੈਗਨੀਸ਼ੀਅਮ ਦੀ ਕਰਨੀ ਆ 2-3 ਦਿਨ ਤੱਕ। ਚਲੋ ਪਾ ਲਈਏ ਰਿਓ, ਹਵਾ ਬਹੁਤ ਚੱਲਦੀ, ਅੱਖਾਂ 'ਚ ਪੈਂਦਾ ਕੰਮ। ਇੱਕ ਚੀਜ਼ ਆ, ਪਰਾਲੀ ਵਾਲੀ ਕਣਕ ਦਬੀ ਬਹੁਤ ਹੋਈ ਆ। ਇਹ 'ਚ ਪਰਾਲੀ, ਆਹ ਵਾਲੇ ਕਿਆਰੇ 'ਚ ਪਰਾਲੀ ਹੈ ਨਹੀਂ ਸੀ। ਪਰਾਲੀ ਮੰਨ ਲਓ ਉੱਪਰੋਂ ਉੱਪਰੋਂ ਫੂਸ ਚੱਕਿਆ ਹੋਇਆ ਸੀ, ਇਹਨਾਂ ਦੇ ਵਿੱਚ ਪਰਾਲੀ ਵਿੱਚ ਵਾਹੀ ਹੋਈ ਆ। ਦੇਖੋ ਕਿੰਨਾ ਫਰਕ ਦਿੰਦਾ, ਉਧਰ ਪੀਲਕ ਮਾਰਦੀ ਆ, ਆਹ ਬਿਲਕੁਲ ਕਾਲੀ ਖੜ੍ਹੀ ਆ। ਰਿਓ ਬਰਾਬਰ ਦਾ ਹੀ ਪਿਆ ਹੋਇਆ, ਪਹਿਲਾਂ 20-20 ਕਿਲੋ ਰਿਓ ਪਾਇਆ ਹੋਇਆ ਕਿੱਲੇ ਦਾ। ਫਰਕ ਇੰਨਾ। ਪਰਾਲੀ ਦਾ ਚੱਕਰ ਪਤਾ ਕੀ ਆ? ਪਰਾਲੀ ਦਾ ਜਿਹੜਾ ਆਪਾਂ ਮੰਨ ਲਓ ਇਹ ਪਾਣੀ ਕਿਆਰੇ ਪੀ ਗਏ, ਮਿੱਟੀ 'ਚ ਰਚ ਗਏ ਹੇਠਾਂ, ਉਹਦੀ ਪਰਾਲੀ ਥੱਲੇ ਗਿੱਲੀ ਰਹਿੰਦੀ ਹੈ, ਜੜ ਨੂੰ ਗਿੱਲ ਮਿਲੀ ਜਾਂਦੀ ਹੈ, ਤਾਂ ਕਰਕੇ ਉਹ ਪੀਲਕ ਨਹੀਂ ਛੱਡਦੀ ਕਣਕ। ਹੁਣ ਅੱਜ ਰਿਓ ਪਾਇਆ, ਦੇਖਦੇ ਆ ਕਿੰਨੇ ਦਿਨਾਂ ਤੱਕ ਪੀਲਕ ਜਿਹੀ ਛੱਡਦੀ ਆ। ਹਜੇ ਰਹਿ ਗਏ ਪਰੇ ਤਾਂ ਤਿੰਨ ਕਿਆਰੇ। ਮੈਂ ਦੋ ਥੈਲੇ ਲੈ ਕੇ ਆਇਆ ਸੀ ਘਰੋਂ, ਮੈਂ ਕਿਹਾ ਚੱਲ ਇੰਨੇ ਕੁ ਪਾ ਦਈਏ, ਬਾਕੀ ਹੁਣ ਕੱਲ੍ਹ ਨੂੰ ਪਾ ਦਾਂਗੇ। ਬੰਨਿਆ ਤਾਂ ਇੱਕੋ ਦਿਨ ਆਪਾਂ ਕੰਮ ਨਿਬੇੜ ਦੇਣਾ, ਰੋਜ਼ ਵੀ ਕੰਮ ਚਾਹੀਦਾ ਮਾੜਾ ਮੋਟਾ ਕਰਨ ਨੂੰ, ਨਹੀਂ ਤਾਂ ਫਿਰ ਇੱਕ ਦਿਨ ਨਿਬੇੜ ਕੇ ਬੰਦਾ ਵਿਹਲਾ ਹੋ ਜਾਂਦਾ ਹੈ ਕਿ ਨਹੀਂ? ਚਲੋ ਦਿਖਾਉਂਦੇ ਆ ਤੁਹਾਨੂੰ ਕਣਕ, ਦੇਖੋ ਤਾਂ ਕਿਵੇਂ ਲੱਗਦੀ ਆ। ਆਹ ਕਣਕ ਆ ਜਿਹਦੇ ਚੋਂ ਫੂਸ ਚੱਕਿਆ ਸੀ, ਕੱਲੇ ਟੰਡੇ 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 ਵਿੱਚ ਵਾਹਿਆ। ਇਹ ਦੇਖੋ ਕਿੰਨਾ ਫਰਕ ਆ, ਕਾਲੀ ਆ, ਉਹ ਪੀਲੀ ਆ ਕਣਕ। ਅਸਲ ਵਿੱਚ ਰੋਟਾਵੇਟਰ ਕਰਕੇ ਨਾ ਪਾਣੀ ਪੈਂਦਾ ਬਹੁਤ ਸੀ, ਵੱਧ ਪਾਣੀ ਪੈਣੇ ਕਾਰਨ। ਹੈ ਤਾਂ ਹੁਣ ਇਹ 'ਚ ਵੀ ਓਨਾ ਹੀ ਪਿਆ, ਇਹ ਵੀ ਰੋਟਾਵੇਟਰ ਵਾਲੀ ਆ, ਬਸ ਫਰਕ ਹੈ ਵੀ ਉਹ ਪਰਾਲੀ ਥੱਲੇ ਪਾਣੀ ਪੀ ਕੇ ਪਰਾਲੀ ਗਿੱਲੀ ਹੋ ਰਹਿੰਦੀ ਥੱਲੇ, ਜਦ ਤੱਕ ਹੁਣ ਗਲਦੀ ਨਹੀਂ। ਦੇਖਦੇ ਹਾਂ, ਇੱਕ ਅੱਧੀ ਸਪਰੇਅ ਕਰ ਦਾਂਗੇ ਨਾਲ ਯੂਰੀਆ ਪਾ ਕੇ। ਗਿੱਲ ਤਾਂ ਹਿਸਾਬ ਦੀ ਹੋਈ ਆ ਦੇਖੋ, ਯਾਨੀ ਇੰਨੀ ਇੰਨੀ ਕੁ ਮਿੱਟੀ ਲੱਗਦੀ ਆ ਬੂਟਾਂ ਨੂੰ, ਬਾਹਲੀ ਨਹੀਂ ਲੱਗਦੀ, ਥੋੜ੍ਹੀ ਥੋੜ੍ਹੀ ਲੱਗੀ ਜਾਂਦੀ ਆ। ਹਾਂਜੀ, ਰਾਤ ਨੂੰ ਤਾਂ ਡਿਸਕਵਰੀ ਵਾਲਿਆਂ ਵਾਂਗੂ ਮੱਥੇ ਤੇ ਟਾਰਚ ਲਾ ਕੇ ਰੱਖਣੀ ਪੈਂਦੀ ਆ। ਦਿਨ ਵਾਲੀਆਂ ਵਾਰੀਆਂ ਟਿਕ ਕੇ ਆਉਂਦੀਆਂ ਨਹੀਂ। ਹੁਣ ਜਿਹੜੀ ਬਾਅਦ ਵਾਲੀ ਕਣਕ ਆ, ਉਹਨੂੰ ਲੱਗਿਆ ਪਾਣੀ ਲਾਉਣ। ਦਿਨ ਵਾਲੀ 8 ਘੰਟਿਆਂ ਦੀ ਵਾਰੀ ਚੋਂ ਮਸਾਂ ਗਿਣ ਮਿਣ ਕੇ 3-4 ਘੰਟੇ ਲਾਈਟ ਆਉਂਦੀ ਆ, ਛੱਡ ਛੱਡ ਕੇ। ਜਿਵੇਂ 2 ਘੰਟੇ ਚੱਲ ਗਈ, ਫੇਰ 2-2.5 ਘੰਟੇ ਦਾ ਕੱਟ, ਫੇਰ ਘੰਟਾ ਚੱਲ ਗਈ, ਫੇਰ 2 ਘੰਟੇ ਦਾ ਕੱਟ, ਆਹ ਕੰਮ ਰਹਿੰਦਾ। ਔਰ ਰਾਤ ਨੂੰ ਲਾਈਟ ਸੋਹਣੀ ਚੱਲਦੀ। ਰਾਤ ਨੂੰ ਤਾਂ ਐਂ ਇੱਕ ਵਾਰੀ 9 ਵਜੇ ਆ ਕੇ ਤੜਕੇ 5-6 ਵਜੇ ਬੰਦ ਹੁੰਦੀ ਆ, ਉਹ ਕੰਮ ਸੌਖਾ। ਆਏ ਹੋਏ ਦੂਜੀ ਮੋਟਰ ਤੇ, ਅੱਜ ਹੀ ਛੱਡਿਆ ਪਾਣੀ।
ਮੂਹਰਲਾ ਕਿਆਰਾ, ਪਰ ਇਹ ਥੋੜ੍ਹੀ ਦੋ ਤਿੰਨ ਕੁ ਜਗ੍ਹਾ ਢਲੀਆਂ ਜਿਹੀਆਂ ਸੀਗੀਆਂ, ਜੰਮੀਆਂ ਨਹੀਂ ਸੀ, ਸੁਪਰ ਸੀਡਰ ਨਾਲ ਬੀਜੀ ਹੋਈ ਸੀਗੀ। ਉਹਦਾ ਛਿੱਟਾ ਮਾਰਤਾ। ਮੈਂ ਕਿਹਾ ਉਹ ਕਿਆਰਾ ਪਹਿਲਾਂ ਭਰ ਦਿੰਨੇ ਆ ਤੇ ਬਾਕੀ ਫਿਰ ਤੁਹਾਨੂੰ ਦਿਖਾਉਨੇ ਆ ਅੱਗੇ ਕੀ ਹੁੰਦਾ। ਮੰਨ ਲਓ ਵੀ ਆਪਾਂ ਬਿਨਾਂ ਵਾਹੇ ਉਵੇਂ ਸਿੱਧੀ ਸੁਪਰ ਸੀਡਰ ਨਾਲ ਬੀਜ ਦਿੰਦੇ ਹੁੰਦੇ ਆ, ਉਹਦੇ ਨਾਲ ਫਿਰ ਪਾਣੀ ਛੇਤੀ ਭੱਜੀ ਜਾਂਦਾ। ਐਤਕੀਂ ਰੋਟਾਵੇਟਰ ਨਾਲ ਵਾਹੇ ਕਰਕੇ ਪਹਿਲਾਂ ਪਾਣੀ ਵੱਧ ਪੈਣਾ, ਫਿਰ ਮੂਹਰਲੇ ਕਿਆਰੇ ਜਾਂ ਪਿਛਲੇ ਕਿਆਰੇ ਭਰਾਂਗੇ। ਅੱਗੇ ਇੱਕ ਵਾਰੀ 'ਚ ਜਿਵੇਂ ਦੋ ਕਿਆਰੇ, 4 ਵਿੱਘੇ ਥਾਂ ਇੱਕ ਵਾਰੀ 'ਚ ਭਰ ਜਾਂਦਾ ਸੀ। ਐਤਕੀਂ ਫਿਰ ਮੂਹਰਲੇ ਕਿਆਰਿਆਂ 'ਚ ਡਬਲ ਪਾਣੀ ਪਊ। ਉਹਦੇ ਨਾਲੋਂ ਬਿਹਤਰ ਇਹ ਆ ਵੀ ਪੈਪ ਲਾ ਦਾਂਗੇ, ਜਿਹੜਾ ਪਲਾਸਟਿਕ ਵਾਲਾ ਪੈਪ ਹੁੰਦਾ, ਪੈਪ ਨਾਲ ਪਹਿਲਾਂ ਪਿਛਲੇ ਕਿਆਰੇ ਭਰ ਲਾਂਗੇ, ਫਿਰ ਭਰਾਂਗੇ ਮੂਹਰੇ ਵਾਲੇ ਕਿਆਰੇ। ਹੁਣ ਪਹਿਲਾਂ ਆਹ ਵਾਲਾ ਕਿਆਰਾ ਭਰਨ ਲੱਗੇ ਆ, ਆਹ ਵਾਲਾ ਇਹ ਭਰਨ ਲੱਗੇ ਆ। ਫਿਰ ਉਦੋਂ ਬਾਅਦ ਇੱਥੋਂ ਹੁਣ ਬੰਦ ਕਰ ਦੇਣਾ ਆਹ, ਇੱਥੋਂ ਬੰਦ ਕਰਕੇ ਫਿਰ ਆਹ ਪਿਛਲੇ ਕਿਆਰੇ ਨੇ ਜਿਹੜੇ, ਇਹ ਭਰਾਂਗੇ ਪੈਪ ਲਾ ਕੇ, ਫਿਰ ਬਾਅਦ ਚ ਐਂਡ ਤੇ ਮੂਹਰਲਾ ਕਿਆਰਾ ਭਰ ਦਾਂਗੇ। ਹੁਣ ਕਰ ਦਈਏ ਵੱਟ ਬੰਦ, ਆਹ ਵੱਟ ਬੰਦ ਕਰਨ ਲੱਗੇ ਆ। ਜੱਟ ਦੀ ਰਾਤ ਦੀ ਜ਼ਿੰਦਗੀ, ਦਿਨ ਦੀ ਤਾਂ ਆਪਾਂ ਦੇਖਦੇ ਹੀ ਆ, ਰਾਤ ਦੀ ਵੀ ਦੇਖ ਲਓ ਭਾਈ। ਸਮਾਂ ਹੋਇਆ ਹਜੇ 11 ਕੁ ਵਜੇ ਦਾ। ਊਂ ਤਾਂ ਹੁਣ ਚਲੇ ਜਾਣਾ ਆਪਾਂ ਘਰ ਨੂੰ। ਉਹ ਪਰਲੇ ਕਿਆਰੇ 'ਚ ਪੈਂਦਾ ਪਾਣੀ, ਉਹ 'ਚ ਦਿਖਾਉਣਾ ਤੁਹਾਨੂੰ ਉਧਰੋਂ ਪਰਲੇ ਪਾਸਿਓਂ। ਹੁਣ ਤਾਂ ਸੜਕ ਤੇ ਰੌਣਕ ਆ, ਜੀ ਤਾਂ ਲੱਗਿਆ ਰਹਿੰਦਾ, ਬਹਿਣਾ ਤਾਂ ਇੱਥੇ ਕੋਈ ਬਾਹਲਾ ਔਖਾ ਨਹੀਂ ਹੈਗਾ। ਜਾਣੀ ਆਏਂ ਆ ਵੀ ਬਹਿਣਾ ਤਾਂ ਪੈਂਦਾ ਹੀ ਆ, ਰਾਤ ਤਾਂ ਝੱਕਣੀ ਪੈਂਦੀ ਆ, ਔਖਾ ਹੋਵੇ ਸੌਖਾ ਹੋਵੇ। 10 ਕੁ ਮਿੰਟ ਦੀ ਕਸਰ ਆ ਕਿਆਰੇ 'ਚ। ਮੰਨ ਲਓ ਆਹ ਬੰਨੇ ਦੇ ਨਾਲ ਰਹਿ ਗਿਆ ਜਿਹੜਾ ਵਿਚਾਲਲਾ ਬੰਨਾ, ਇਹਦੇ ਨਾਲ ਰਹਿੰਦਾ 5, 7, 10 ਕੁ ਫੁੱਟ ਥਾਂ। ਤੇ ਜਿਵੇਂ ਆਹ ਖੂੰਜਾ ਇੱਧਰ ਉੱਚਾ, ਇਹ ਜੰਮਿਆ ਵੀ ਨਹੀਂ ਸੀ, ਇਹ ਕੀੜਿਆਂ ਨੇ ਚੁਗ ਲਿਆ। ਉੱਪਰ ਆਹ ਦਾਣੇ ਪਾਏ ਨਾ, ਆਹ ਦੀਂਹਦੇ ਆ, ਇੱਥੇ ਕੀੜਿਆਂ ਦਾ ਭੌਣ ਆ, ਆਹ ਦੇ ਇਹਦੇ ਕਰਕੇ ਇਹ ਵੀ ਸਾਰਾ ਚੁਗ ਗਏ ਸੀ। ਆਹ ਦੇਖੋ ਕਿੰਨਾ ਇਹਨਾਂ ਨੇ ਕਣਕ ਨੂੰ ਰੂਲਾ ਲਾ ਕੇ ਬਾਹਰ ਕੱਢਿਆ ਹੋਇਆ। ਆਹ ਦੇਖੋ, ਆਹ ਸਾਰਾ ਕਣਕ ਨੂੰ ਰੂਲਾ ਲੱਗਿਆ ਹੋਇਆ। ਜਿਵੇਂ ਆਪਾਂ ਆਟਾ ਪਿਹਾਉਂਦੇ ਰੂਲਾ ਲਵਾ ਕੇ, ਉਹ ਕੰਮ ਕਰ ਦਿੰਦੇ ਆ। ਜਿਹੜੇ ਦਾਣੇ ਇੱਥੋਂ ਕੱਢੇ ਇਹਨਾਂ ਨੇ ਸਾਰੇ, ਆਹ ਨਾਲੋਂ ਨਾਲ ਸਾਰੇ ਚੁਗ ਗਏ, ਸਾਰੇ ਹੀ ਚੁਗ ਗਏ ਸੀ ਇਹ। ਆਹ ਨਾਲ ਨਾਲ ਇੱਥੇ ਵੀ ਹੈਗੇ ਦੋ ਕੁ ਸਿਆੜ ਜਿਹੇ। ਇਹ ਹੁਣ ਜਾਨੂੰ ਸਵੇਰੇ ਮੇਰੇ ਹਿਸਾਬ ਨਾਲ ਆਪਾਂ ਆਉਣਾ, ਦਿਨ ਚੜ੍ਹੇ ਜਾਨੂੰ ਇਹਨਾਂ ਨੇ ਆਹ ਵੀ ਖੂੰਜਾ ਜਿਹਾ ਕੱਢ ਜਾਣਾ। ਫਿਰ ਚੱਲ ਖੂੰਜੇ 'ਚ ਮਿੱਟੀ ਜਿਹੀ ਖਿੱਚ ਦਾਂਗੇ ਉੱਤੋਂ ਇੱਕ ਵਾਰ, ਨਾਲੋਂ ਨਾਲੋਂ ਆਈ ਜਾਂਦੀ ਹੈ ਨਾ ਇੱਧਰੋਂ ਉੱਪਰੋਂ ਸੜਕ ਦੀ ਖਰਕੇ। ਆ ਆ ਗਿਆ ਮੇਨ ਬਾਈਪਾਸ, ਰੌਣਕ ਸੋਹਣੀ ਆ। ਸਮਾਂ ਹੋ ਗਿਆ 1 ਵੱਜ ਕੇ 10 ਕੁ ਮਿੰਟ ਦਾ। ਗੱਡੀਆਂ ਦੇ ਟਾਇਰ ਦੇਖੋ, ਗੱਡੀਆਂ ਦੇ ਟਾਇਰ ਇੰਨੀ ਆਵਾਜ਼ ਕਰਦੇ ਆ ਰਾਤ ਨੂੰ, ਟਿਕੀ ਜਿਹੀ ਰਾਤ ਨਾ। ਊਂ ਤਾਂ ਜੀ ਲੱਗਿਆ ਹੋਇਆ ਸੋਹਣਾ ਮੈਨੂੰ, ਹੋ ਗਏ 15-20 ਮਿੰਟ ਆਏ ਨੂੰ ਦੁਬਾਰਾ। ਘਰੇ ਚਲੇ ਗਏ ਸੀ ਕੇਰਾਂ ਤਾਂ ਮੈਂ, ਹੁਣ ਮੁੜ ਕੇ ਆਇਆ ਦੁਬਾਰਾ। ਆ ਯਾਰ ਰੋਜ਼ ਪਿਆ ਆਪਣੇ ਇੱਥੇ ਪਿੰਡ ਮੇਨ ਬਾਈਪਾਸ ਕੋਲੇ, ਇਹਦੇ ਸੱਟ ਸੁੱਟ, ਉਹ ਹੇਠਲੇ ਪੱਟ ਤੇ ਜ਼ਖਮ ਜਿਹਾ ਹੋਇਆ ਵਾਹਵਾ। ਇਧਰੋਂ ਵਾਹਵਾ ਘੜੀਸਾ ਘੜੂਸਾ ਪਾਉਂਦਾ, ਆਹ ਦੇਖੋ ਇੱਧਰ ਦੀ ਆਇਆ ਹੋਇਆ ਇਹ, ਕੱਲ੍ਹ ਦਾ ਪਿਆ ਇਹ। ਆਪਾਂ ਨੂੰ ਪਤਾ ਨਹੀਂ ਯਾਰ, ਇਹਨੂੰ ਕੋਈ ਵਿਭਾਗ ਜੇ ਕੋਈ ਚੱਕਦਾ ਵੀ ਮੰਨ ਲਓ ਕਿਸੇ ਦੇ ਅੰਡਰ ਹੈਗਾ, ਕਿਹੜੇ ਵਿਭਾਗ ਨੂੰ ਫੋਨ ਕਰਿਆ ਜਾ ਸਕਦਾ ਜਾਂ ਕੋਈ ਸੇਵਾ ਵਾਲੇ ਬੰਦੇ, ਇਹਦਾ ਭਲਾ ਹੋ ਜੂ ਯਾਰ। ਨਹੀਂ ਇਹ ਉੱਠਣ ਦੇ ਯੋਗ ਹੈ ਨਹੀਂ। ਅੱਜ ਮੰਨ ਲਓ ਦੂਆ ਦਿਨ ਆ, ਕੱਲ੍ਹ ਤੜਕੇ ਦਾ ਪਿਆ।
ਕੱਲ ਦਾ ਦਿਨ ਲੰਘ ਗਿਆ, ਰਾਤ ਸਾਰੀ ਰਾਤ ਲੰਘ ਗਈ। ਜੇ ਇੱਥੇ ਕੁੱਤੇ ਕੱਤੇ ਆ ਜਾਂਦੇ, ਉਹਨਾਂ ਨੇ ਹੋਰ ਖਰਾਬ ਕਰ ਦੇਣਾ ਸੀ ਕੰਮ। ਕੁੱਤਿਆਂ ਨੇ ਉੱਠਣ ਨਹੀਂ ਦੇਣਾ ਇਹਨੂੰ, ਕੰਮ ਖਰਾਬ ਕਰ ਦੇਣਾ ਇਹਦਾ ਨਾ।
ਬੀਬਾ ਬਣਿਆ ਬੈਠਾ।
ਕਦੋਂ ਦਾ ਪਿਆ ਸੀ ਇਹ?
ਇਹ ਪਰਸੋਂ ਰਾਤ ਨੂੰ ਕਾਂਡ ਹੋਇਆ ਇਹਦਾ।
ਅੱਛਾ।
ਕੱਲ ਸਵੇਰੇ ਮੈਨੂੰ ਪਤਾ ਲੱਗਿਆ, ਤਾਂ ਹੀ ਮੈਂ ਤੈਨੂੰ ਫੋਨ ਕੀਤਾ ਸੀ।
ਪਿਆ ਕਿੱਥੇ ਸੀ ਪਹਿਲਾਂ, ਕਿੱਥੇ ਪਿਆ ਸੀ ਇਹ?
ਇਹ ਉੱਥੋਂ ਆਏ ਆ ਕੇ ਆਏ ਕਿ ਸੜਕ ਇੱਥੇ ਆ ਗਿਆ।
ਅੱਛਾ।
ਚਲਿਆ ਗਿਆ, ਉੱਥੋਂ ਬਾਅਦ ਇੱਥੇ ਆ ਗਿਆ।
ਆ ਦੇ ਉਹ ਆਹ ਦੇਖ ਉਧਰ, ਉਹ ਸਾਹਮਣੇ ਉਹ ਇੱਟ ਜੀ ਕੋਲੇ ਦੇ ਗਿੱਲਾ ਜਿਹਾ ਹੈ ਨਾ।
ਮਾਰਦਾ ਥੱਲੇ ਉਹ ਪੱਟ ਤੇ ਪਤਾ। ਹਾਂ, ਹਾਂ, ਹਾਂ।
ਇਹਦਾ
ਉਹਦੇ ਉੱਪਰ ਬਲੱਡ ਦੀਂਹਦਾ ਉਹਦਾ ਲੱਗਿਆ ਹੋਇਆ, ਚਿੱਟੀਆਂ ਨੂੰ ਵੀ ਲੱਗਿਆ ਹੋਇਆ ਦੀਂਹਦਾ। ਇਸ ਕਰਕੇ ਮੈਂ ਕਿਹਾ ਵੀ ਚੱਲ ਕਿਸੇ ਕਾਹਨੂੰ।
ਆਹੋ।
ਕੁੱਤਿਆਂ ਦੇ ਧੱਕੇ ਚੜ੍ਹ ਗਿਆ, ਕੁੱਤਿਆਂ ਨੇ ਤਾਂ
ਕੁੱਤਿਆਂ ਨੇ ਐਂ ਮਾਰ ਦੇਣਾ, ਖਾ ਜਾਣਾ। ਆਪਣੇ ਤਾਂ ਇੱਥੇ ਕੁੱਤੇ ਹੈ ਵੀ ਹੱਡਾ ਰੋੜੀ ਵਾਲੇ ਬਹੁਤ ਨੇ ਸਾਲੇ।
ਸਹੀ ਗੱਲ।
ਮੁਲਾਜ਼ਮ ਬਾਈ ਉਹਨਾਂ ਨੇ ਸੱਦੇ ਆ ਬੰਦੇ NGO ਵਾਲੇ, ਉਹ ਚੱਕ ਕੇ ਲਿਜਾਣ ਲੱਗਿਆ ਹੁਣ। ਭਲਾ ਹੀ ਆ ਯਾਰ ਇਹ ਚੀਜ਼ ਦਾ ਤਾਂ। ਇਹ ਆਪਣੇ PCR ਵਾਲੇ ਨੇ ਬਾਈ ਹੋਣੀ, ਇਹਨਾਂ ਨੇ ਸੱਦੇ ਨੇ ਬੰਦੇ। 2 ਦਿਨ ਦੀ ਮਿਹਨਤ ਰਾਸ ਆ ਗਈ ਭਾਈ। ਆਹ ਮੁਲਾਜ਼ਮ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ, ਇਹਨਾਂ ਦੀ ਬਦੌਲਤ ਚੱਲਿਆ ਇਹ। ਤੇ ਆਹ ਬਾਈ ਹੋਣੀ ਆਏ ਸੀਗੇ। ਵੇ ਤਾਇਆ, ਕੀ ਹਾਲ ਚਾਲ ਆ?
ਠੀਕ ਆ, ਠੀਕ ਆ, ਤੂੰ ਸੁਣਾ?
ਵਧੀਆ, ਵਧੀਆ। ਲੰਬੜਦਾਰ ਸਾਹਿਬ, ਕੀ ਤੋੜ ਕੇ ਲੈ ਕੇ ਆਏ ਆ?
ਧਨੀਆ।
ਧਨੀਏ।
ਰੋਜ਼ਾਂ ਦਾ ਦੋ ਡਾਲ, ਤਿੰਨ ਡਾਲ ਸੀ ਆ ਤੋੜੀ ਆ।
ਰੋਜ਼ ਤਾਂ ਯਾਰ ਬਹੁਤ ਦੂਰ ਤੱਕ ਮਾਰ ਕਰਦੇ ਆ ਉਧਰ ਵੀ। ਉਧਰ ਪਰਸੋਂ ਕਿ ਚੌਥੇ ਦੀ ਗੱਲ ਆ, ਆਹ ਬਾਈਪਾਸ ਆਪਣੇ ਆਹ ਜਿਹੜਾ ਥੇ ਵਾਲਾ ਰਾਹ ਜਾਂਦਾ ਸਾਹਮਣੇ, ਉੱਥੇ ਗੱਡੀ 'ਚ ਲੱਗਿਆ ਰੋਜ਼।
ਡਿੱਗ ਪਿਆ।
ਲੱਤ ਲੁੱਤ ਪਾੜਤੀ ਰੋਜ਼ ਦੀ। ਜਿਹੜੀ NGO ਜੀ ਹੁੰਦੀ ਹੈ, ਕੀ ਆ ਉਹ, ਉਹਨਾਂ ਨੂੰ ਚੁਕਾਇਆ, ਤੀਏ ਦਿਨ ਚੱਕ ਕੇ ਲੈ ਕੇ ਗਏ ਨੇ। ਗੱਡੀ ਵੀ ਭੰਨਤੀ ਮੂਹਰੋਂ ਸਾਰੀ, ਨੋਵਾ ਗੱਡੀ ਸੀ।
ਥੇ ਵਾਲੇ ਖੂਹ ਤੇ?
ਆ ਜਦੋਂ ਆਪਾਂ ਰਾਹ ਥੇ ਵਾਲਾ ਜਾਂਦੇ ਆ, ਇੱਧਰੋਂ ਸਾਹਮਣੇ ਨਿਕਲੇ ਨੇ ਉਹ, ਗੱਡੀ ਦਾ ਪੜਾਕਾ ਪਾਇਆ ਕੁਛ।
ਓਏ, ਉਹ ਉੱਥੇ ਲਾਈਨ ਲਾਈ ਜਾਂਦੇ ਸੀ 15-20 ਪਰੇ।
ਬਹੁਤ ਨੇ ਹੁਣ ਤਾਂ ਵਾਧੂ ਹੁਣ।
ਦੂਏ ਖੜਦੇ ਨਹੀਂ ਹਨਾ?
ਨਾ, ਉਹ ਕਾਲਾ ਰੋਜ਼ ਸੀ ਜਿਹੜਾ ਐਕਸੀਡੈਂਟ ਜਿਹੜਾ, ਕਾਲਾ ਰੋਜ਼ ਬੜਾ।
ਉਹ ਅੱਛਾ, ਅੱਛਾ। ਉਹ ਭਲਵਾਨ ਆ ਉਹ।
ਹਾਂ, ਹਾਂ, ਭਲਵਾਨ, ਭਲਵਾਨ, ਭਲਵਾਨ।
ਲੈ ਗਏ ਬਈ ਉਹ ਚੱਕ ਕੇ?
ਹਾਂ, ਚੱਕ ਕੇ ਲੈ ਗਏ।
ਫੇਰ?
ਮੈਂ ਹੀ ਫੋਨ ਕਰਕੇ ਸੱਦ ਕੇ ਇਹਨਾਂ ਨੂੰ ਪੁਲਿਸ, ਫੋਨ ਤਾਂ ਕਈਆਂ ਨੂੰ ਕਰਿਆ, ਤੀਏ ਦਿਨ ਚੱਕ ਕੇ ਲੈ ਕੇ ਗਏ ਨੇ।
ਫੇਰ ਉਹ ਠੀਕ ਕਰਕੇ ਛੱਡ ਜਾਣਗੇ?
ਹਾਂ, ਉਹ ਕਹਿੰਦੇ ਲੱਤ ਲੁੱਤ ਜੋੜ ਕੇ ਫੇਰ ਛੱਡ ਕੇ ਜਾਵਾਂਗੇ।
ਇੱਥੇ ਕਿੱਥੇ ਆਊਗੀ?
ਅੱਜ ਦੂਜੇ ਕਿਆਰਿਆਂ ਨੂੰ ਰੇਹ ਪਾਉਣ ਲੱਗੇ ਆ। ਅੱਜ ਟਾਈਮ ਥੋੜ੍ਹਾ ਵਿੱਚ ਦੋ ਕੁ ਦਿਨ ਬਿਜੀ ਸੀਗੇ, ਮੈਂ ਕਿਹਾ ਨਾਲ ਦੀ ਨਾਲ ਰੇਹ ਪਾਇਆ ਜਾਂਦਾ, ਨਹੀਂ ਕਿੱਥੇ ਇੱਕੋ ਦਿਨ ਚ ਪਾ ਦੇਣਾ ਸੀ। ਕਿੱਥੇ ਹੁਣ ਪਰਲੇ ਕਿਆਰਿਆਂ ਨੂੰ ਸਮਝ ਲਓ ਪਰਸੋਂ ਪਾਇਆ ਸੀ, ਇਹਦੀ 3 ਦਿਨ ਬਾਅਦ ਵਾਰੀ ਆਈ ਆ, ਉਹ ਪਾ ਗਏ ਸੀ ਆਪਾਂ ਉਦਣ, ਤੇ ਤਾਂ ਕਰਕੇ ਫਿਰ ਅੱਜ ਥੋੜ੍ਹਾ ਜਿਹਾ ਲੇਟ ਹੋ ਗਏ। ਇੱਕ ਤਾਂ ਊਂ ਆਥਣ ਦਾ ਟਾਈਮ ਹੋ ਗਿਆ।
ਪਹਿਲਾਂ ਉਧਰ ਜਿਹੜਾ ਪਹਿਲਾਂ ਤੁਸੀਂ ਦੇਖੀ ਆ ਵੀਡੀਓ 'ਚ, ਰਾਤ ਜਿਹੜੇ ਨੂੰ ਪਾਣੀ ਛੱਡਿਆ ਹੋਇਆ ਸੀ ਉਹਦੀ ਸੈਟਿੰਗ ਜੀ ਕਰਨ ਵਾਲੀ ਸੀ ਕੁਛ। ਰਾਤ ਬੀਜ ਥੋੜ੍ਹਾ ਜਿਹਾ ਘਟ ਗਿਆ ਛਿੱਟਾ ਮਾਰਦੇ ਤੇ ਪਹਿਲਾਂ ਉਧਰ ਚਲਿਆ ਗਿਆ, ਫਿਰ ਆ ਕੇ ਹੁਣ ਮੈਂ ਕਿਹਾ ਦੋ ਕੁ ਥੈਲੇ ਸੀਗੇ ਕੋਲੇ, ਮੈਂ ਕਿਹਾ ਚਲੇ ਪਾ ਚੱਲਦੇ ਆਂ। ਉਸ ਤੋਂ ਬਾਅਦ ਫਿਰ ਹੁਣ ਕੱਲ੍ਹ ਦਾ ਦਿਨ ਛੱਡ ਕੇ ਪਰਸੋਂ ਨੂੰ ਫਿਰ ਜਿਹੜੀ ਰਹਿੰਦੀ ਆ ਸਾਰੀ 'ਚ ਹੀ ਪਾ ਦੇਣਾ। ਹੁਣ ਜਿਹੜੀ ਨੂੰ ਪਾਣੀ ਲਾਉਣਾ ਉਹ 'ਚ ਵੀ ਨਾਲ ਹੀ ਪੈ ਜਾਣਾ, ਹੁਣੇ ਇਹਦੇ ਵਿੱਚ ਵੀ ਸਾਰਾ ਪੈ ਜਾਣਾ। ਕਣਕ ਦਬੀ ਬਹੁਤ ਆ ਯਾਰ, ਇੱਕ ਚੀਜ਼ ਦਾ ਬੜਾ।